ਸੰਗਤ ਜੀ, ਦੇਖ ਲਓ, ਜਦੋਂ ਤੋਂ ਸਾਡਾ ਜਨਮ ਹੁੰਦਾ, ਉਦੋਂ ਤੋਂ ਜਿਵੇਂ ਜਿਵੇਂ ਸਾਡੀ ਹੋਸ਼, ਕਹਿੰਦੇ ਨੇ ਕਿ ਵੀ ਇਸ ਸੰਸਾਰ ਵੱਲ ਵੱਧਦੀ ਜਾਂਦੀ ਆ, ਮੈਂ ਸ਼ੁਰੂ ਹੁੰਦੀ ਜਾਂਦੀ ਆ। ਬੱਚੇ ਨੂੰ ਛੋਟੇ ਹੁੰਦੇ ਤੋਂ ਸਿਖਾਇਆ ਜਾਂਦਾ, ਤੇਰੇ ਮਾਂ ਬਾਪ, ਤੇਰੇ ਭੈਣ ਭਰਾ, ਮੇਰਾ ਮਾਂ ਬਾਪ, ਮੇਰਾ ਭੈਣ ਭਰਾ, ਮੇਰਾ ਘਰ, ਹੋਰ ਸਾਰਾ ਸਮਾਨ, ਸਾਰੇ ਰਿਸ਼ਤੇ। ਜੋ ਕਾਫੀ ਦੇਰ ਬਾਅਦ ਪਤਾ ਲੱਗਦਾ ਜੋ ਅਸਲ ਵਾਲਾ ਰਿਸ਼ਤਾ ਹੈ, ਜੋ ਪਰਮੇਸ਼ਰ ਦਾ ਰਿਸ਼ਤਾ ਹੈ। ਪਹਿਲਾਂ ਬਚਪਨ ਦੇ ਵਿੱਚ ਤੋਂ, ਸ਼ੁਰੂ ਤੋਂ, ਜਨਮ ਤੋਂ ਜਿਵੇਂ ਜਿਵੇਂ ਸੋਝੀ ਆਉਣੀ ਸ਼ੁਰੂ ਹੁੰਦੀ ਆ, ਮੈਂ ਮੇਰੀ ਸ਼ੁਰੂ ਹੋ ਜਾਂਦੀ ਆ। ਜਿਸ ਤਰ੍ਹਾਂ ਆਪਾਂ ਸਾਰੇ ਦੇਖਦੇ ਹਾਂ, ਜਦੋਂ ਬੱਚੇ ਦਾ ਜਨਮ ਹੁੰਦਾ, ਤਕਰੀਬਨ ਹਫ਼ਤਾ 10 ਦਿਨ ਬੱਚੇ ਨੂੰ ਜ਼ਿਆਦਾ ਕੁਛ ਪਤਾ ਨਹੀਂ ਹੁੰਦਾ। ਉਹ ਆਪਣੇ ਆਪ ਦੇ ਵਿੱਚ ਹੀ ਹੱਸਦਾ ਰੋਂਦਾ, ਸ਼ਾਇਦ ਉਹ ਆਪਣੀ ਪਿਛਲੀ ਜਿਹੜੀ ਉਹਦੀ ਸਾਂਝ ਪਰਮੇਸ਼ਰ ਨਾਲ ਹੁੰਦੀ ਆ, ਉਹਦੇ ਵਿੱਚ ਉਹ ਜੁੜਿਆ ਹੁੰਦਾ, ਲੀਨ ਹੁੰਦਾ। ਫਿਰ ਹੌਲੀ ਹੌਲੀ ਉਹਨੂੰ ਮੈਂ ਦਾ ਪਤਾ ਲੱਗਦਾ ਜਾਂਦਾ। ਮੈਂ ਵੱਧਦੀ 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 ਇੰਨੀ ਵੱਧ ਜਾਂਦੀ ਆ ਕਿ ਤੂੰ ਦਿਸਦਾ ਹੀ ਨਹੀਂ, ਮੈਂ ਹੀ ਹੋ ਜਾਂਦਾ। ਫੇਰ ਕਿਤੇ ਚੰਗੇ ਭਾਗ ਹੋਣ ਤਾਂ ਇਸ ਪਾਸੇ ਵੱਲ ਥੋੜ੍ਹਾ ਜੀਵ ਦਾ ਧਿਆਨ ਜਾਂਦਾ ਕਿ ਨਹੀਂ, ਮੈਂ ਨਹੀਂ, ਤੂੰ ਵੀ ਹੈ। ਤੂੰ ਕੌਣ? ਉਹ ਪਰਮੇਸ਼ਰ ਜਿਹਨੇ ਮੈਨੂੰ ਬਣਾਇਆ। ਜੇ ਆਪਾਂ ਦੇਖੀਏ ਲਿਖਣ ਦੇ ਵਿੱਚ, ਪੰਜਾਬੀ 'ਚ ਦੇਖੀਏ, ਬਹੁਤ ਛੋਟਾ ਜਿਹਾ ਅੱਖਰ ਮੈਂ ਆ। ਹਿੰਦੀ 'ਚ ਵੀ ਸ਼ਾਇਦ ਮੈਂ ਇਸ ਤਰ੍ਹਾਂ ਹੀ ਲਿਖ ਹੁੰਦਾ, ਬਹੁਤੀਆਂ ਭਾਸ਼ਾਵਾਂ ਤਾਂ ਦਾਸੀ ਨੂੰ ਨਹੀਂ ਆਉਂਦੀਆਂ। ਅਤੇ ਅੰਗਰੇਜ਼ੀ ਵਿੱਚ ਦੇਖ ਲਓ, ਸਭ ਤੋਂ ਛੋਟਾ ਅੱਖਰ ਆਈ ਆ। ਪਰ ਇਹਦੇ ਵਿੱਚ ਹੀ ਕਿੰਨਾ ਗੁਬਾਰ ਭਰਿਆ ਪਿਆ ਹੈ ਮੈਂ ਦੇ ਵਿੱਚ। ਇਨਸਾਨ ਦੇ ਵਿੱਚ ਕਿੰਨੀ ਮਤਲਬ ਹੰਕਾਰ ਆ ਜਾਂਦਾ ਮੈਂ ਤੋਂ, ਹਰ ਇੱਕ ਚੀਜ਼ ਨੂੰ ਵੀ ਮੇਰੀ। ਜੇ ਆਪਾਂ ਆਮ ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਦੇਖੀਏ ਤਾਂ ਕੋਈ ਚੰਗਾ ਕੰਮ ਹੋਏ ਤੇ ਹਮੇਸ਼ਾ ਮੈਂ ਕੀਤਾ, ਮੈਂ ਕੀਤਾ, ਵੀ ਮੇਰੀ ਵਡਿਆਈ ਹੋਏ। ਕੋਈ ਮਾੜਾ ਹੋ ਗਿਆ ਹੋਵੇ, ਚਾਹੇ ਆਪਣੇ ਤੋਂ ਹੀ ਹੋਇਆ ਹੋਵੇ, ਕੋਸ਼ਿਸ਼ ਹੁੰਦੀ ਆ ਕਿ ਮਾੜਾ ਜੋ ਹੋਇਆ ਉਹਦਾ ਇਲਜ਼ਾਮ ਮੇਰੇ 'ਤੇ ਨਾ ਆਏ, ਮੈਂ ਮੇਰੀ ਨੂੰ ਸੱਟ ਨਾ ਵੱਜ ਜਾਏ।
ਮੈਂ ਇੰਨੀ ਜ਼ਿਆਦਾ ਭਾਰੀ ਆ ਕਿ ਸਾਂਭੀ ਨਹੀਂ ਜਾਂਦੀ। ਇਹੀ ਸਾਨੂੰ ਡੁਬੋ ਕੇ ਰੱਖ ਦਿੰਦੀ ਹੈ, ਮੈਂ ਮੇਰੀ। ਇਹ ਜੋ ਹਉਮੈ ਹੈ, ਇਹੀ ਇੱਕ ਕਹਿੰਦੇ ਪਤਲਾ ਜਿਹਾ ਪਰਦਾ ਸਾਡੇ ਤੇ ਪਰਮੇਸ਼ਰ ਦੇ ਵਿੱਚ। ਜਦੋਂ ਤੱਕ ਇਹ ਪਰਦਾ ਨਹੀਂ ਟੁੱਟਦਾ, ਸਾਨੂੰ ਪਰਮੇਸ਼ਰ ਦਾ ਦੀਦਾਰ ਨਹੀਂ ਹੋ ਸਕਦਾ। ਪਰ ਕਿੰਨੀ ਛੋਟੀ ਮੈਂ ਹੈ, ਜਿੰਨੀ ਕਹਿਣ ਵਿੱਚ ਛੋਟੀ ਹੈ, ਓਨੀ ਹੀ ਸਮਝਣ ਦੇ ਵਿੱਚ ਬੜੀ ਭਾਰੀ ਹੈ। ਬੜਾ ਵੱਡਾ ਮਾਣ ਦਿੰਦੀ ਹੈ ਸਾਨੂੰ, ਵੱਡਾ ਹੰਕਾਰ ਦਿੰਦੀ ਆ, ਪੂਰਾ ਡੁਬੋ ਕੇ ਰੱਖ ਦਿੰਦੀ ਆ। ਉਸ ਪਰਮੇਸ਼ਰ ਦੇ ਮਿਲਾਪ ਤੋਂ ਸਾਨੂੰ ਵਾਂਝਾ ਰੱਖਦੀ ਆ ਮੈਂ ਮੇਰੀ। ਇਹੀ ਇੱਕ ਚੀਜ਼ ਹੈ ਜੋ ਜੀਵ ਦੇ ਤੇ ਪਰਮੇਸ਼ਰ ਦੇ ਵਿਚਕਾਰ ਰੁਕਾਵਟ ਹੈ। ਇਹਦੇ ਬਾਰੇ ਆਪਾਂ ਨੇ ਬਹੁਤ ਸੁਣਿਆ ਹੈ ਗੁਰਬਾਣੀ ਦੇ ਵਿੱਚ, ਹੰਕਾਰ ਬਾਰੇ, ਮੈਂ ਬਾਰੇ। ਇੱਥੋਂ ਹੀ ਸਾਨੂੰ ਸਾਰਾ ਪਤਾ ਲੱਗਦਾ ਹੈ ਕਿ ਕਿੰਨੀ ਮਾੜੀ ਹੈ ਮੈਂ ਮੇਰੀ। ਭਗਤ ਕਬੀਰ ਜੀ ਕਹਿੰਦੇ ਨੇ, ਮੇਰੀ ਮੇਰੀ ਕਰਤੇ ਜਨਮ ਗਿਓ। ਪੂਰਾ ਜਨਮ ਹੀ ਮੈਂ ਮੇਰੀ ਦੇ ਵਿੱਚ ਚਲੇ ਜਾਂਦਾ। ਕਹਿੰਦੇ ਸਾਰਾ ਜਨਮ ਮੈਂ ਨੇ ਹੀ ਬਰਬਾਦ ਕਰ ਦਿੱਤਾ। ਮੇਰੀ ਜਵਾਨੀ ਸਾਰੀ ਮੈਂ ਮੈਂ ਵਿੱਚ ਲੰਘ ਗਈ। ਸਾਇਰ ਸੋਖ ਭੁਜਾਂ ਬਲਿਓ ਰਹਾਓ। ਕਹਿੰਦੇ ਜਿਹੜਾ ਜਵਾਨੀ ਵੇਲੇ ਮੇਰੇ ਚ ਬਲ ਸੀ, ਤਾਕਤ ਸੀ, ਉਹ ਸਾਰੀ ਮੈਂ ਵਿੱਚ ਗੁਜ਼ਰ ਗਈ। ਮੈਨੂੰ ਉਸ ਪਰਮੇਸ਼ਰ ਦਾ ਖਿਆਲ ਆਇਆ ਹੀ ਨਹੀਂ। ਭਗਤ ਜੀ ਨੇ ਤਾਂ ਬਹੁਤ ਸੋਹਣਾ ਕਿਹਾ, ਕਹਿੰਦੇ ਸੂਕੇ ਸਰਵਰ ਪਾਲ ਬੰਧਾਵੈ, ਲੂਣੈ ਖੇਤ ਹੱਥ ਵਾਰ ਕਰੈ। ਜਿਸ ਤਰ੍ਹਾਂ ਕਹਿੰਦੇ ਜਦੋਂ ਤਲਾਬ ਸੁੱਕ ਜਾਏ, ਕੋਈ ਉਹਦੇ ਆਲੇ ਦੁਆਲੇ ਬੰਨ੍ਹ ਮਾਰੇ ਕਿ ਤਲਾਬ ਦਾ ਪਾਣੀ ਬਾਹਰ ਨਾ ਨਿਕਲ ਜਾਏ। ਹੁਣ ਤੇ ਕਿੱਥੇ ਨਿਕਲਣਾ, ਤਲਾਬ ਹੀ ਸੁੱਕ ਗਿਆ। ਕੋਈ ਕਹਿੰਦੇ ਜਦੋਂ ਖੇਤ ਵੱਢਿਆ ਜਾਏ, ਉਹ ਤੋਂ ਬਾਅਦ ਵਾੜ ਕਰੇ ਕਿ ਮੈਂ ਖੇਤ ਦੀ ਰਾਖੀ ਕਰ ਲਵਾਂ, ਫਿਰ ਤੇ ਕੋਈ ਫਾਇਦਾ ਨਹੀਂ ਰਾਖੀ ਕਰਨ ਦਾ, ਹੁਣ ਤੇ ਵੱਢਿਆ ਹੀ ਗਿਆ ਖੇਤ। ਇਹ ਹਾਲ ਹੈ ਕਹਿੰਦੇ ਸਾਡਾ, ਸਾਡੀ ਜਵਾਨੀ ਜਿਸ ਸਮੇਂ ਅਸੀਂ ਉਹਦਾ ਨਾਂ ਲੈਣਾ ਹੈ, ਮੈਂ ਮੇਰੀ ਵਿੱਚ ਖਤਮ ਹੋ ਜਾਂਦੀ ਆ। ਫਿਰ ਬੁਢਾਪਾ ਆ ਜਾਂਦਾ, ਫਿਰ ਤੇ ਨਾਂ ਲੈਣ ਜੋਗਾ ਬਲ ਹੀ ਨਹੀਂ ਰਹਿੰਦਾ। ਬੜਾ ਸੋਹਣਾ ਸਾਨੂੰ ਸਮਝਾਉਣਾ ਕੀਤਾ ਭਗਤ ਜੀ ਨੇ।
ਫਿਰ ਕਹਿੰਦੇ ਨੇ, ਜੋ ਲੋ ਮੇਰੋ ਮੇਰੋ ਕਰਤੋ ਤੋ ਲੋ ਬਿਖ ਘੇਰੇ। ਜਦੋਂ ਤੱਕ ਕਹਿੰਦੇ ਜੀਵ ਨੂੰ ਮੇਰੀ ਮੇਰੀ ਰਹਿੰਦੀ ਆ, ਉਦੋਂ ਤੱਕ ਉਹ ਮਾਇਆ ਦੇ ਵਿੱਚ ਘਿਰਿਆ ਰਹਿੰਦਾ। ਮਾਇਆ ਉਹਦਾ ਖਹਿੜਾ ਨਹੀਂ ਛੱਡਦੀ, ਉਹਦਾ ਪਿੱਛਾ ਨਹੀਂ ਛੱਡਦੀ, ਜਦੋਂ ਤੱਕ ਉਹਦੇ ਵਿੱਚ ਮੈਂ ਮੇਰੀ ਪ੍ਰਧਾਨ ਰਹਿੰਦੀ ਆ। ਇਹ ਰਸਤਾ ਜੋ ਮੈਂ ਦਾ ਹੈ, ਮੈਂ ਤੋਂ ਤੂੰ ਤੱਕ ਦਾ ਰਸਤਾ ਪੱਧਰਾ ਨਹੀਂ ਹੈ, ਬੜਾ ਵਿਕਾਰਾਂ ਨਾਲ ਭਰਿਆ ਹੋਇਆ। ਜਦੋਂ ਤੱਕ ਮੈਂ ਹੀ ਦਿਸਦਾ ਹੈ, ਤੂੰ ਤੂੰ ਪਰਮੇਸ਼ਰ, ਹਰ ਇੱਕ ਜੀਵ ਮੈਨੂੰ ਛੱਡ ਕੇ ਤੂੰ ਪਰਮੇਸ਼ਰ ਹੈ, ਕਿਉਂਕਿ ਹਰ ਇੱਕ ਵਿੱਚ ਉਹਦੀ ਜੋਤ ਹੈ। ਭਗਤ ਜੀ ਕਹਿੰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਫਿਰ ਕਹਿੰਦੇ ਜਦੋਂ ਪਰਮੇਸ਼ਰ ਦਾ ਨਾਮ ਜਪਦਾ ਜੀਵ, ਤੂੰ ਤੂੰ ਕਰਦਾ ਵੀ ਤੂੰ ਹੀ ਹੈ, ਤੂੰ ਹੀ ਹੈ, ਫਿਰ ਮੇਰੀ ਅੰਦਰੋਂ ਮੈਂ ਮਰ ਜਾਂਦੀ ਆ। ਦਬੈਤ ਦੁਆ ਭਾਵ ਨਹੀਂ ਰਹਿੰਦਾ, ਫਰਕ ਨਹੀਂ ਰਹਿੰਦਾ ਮੈਂ ਤੇ ਤੇਰੇ ਵਿੱਚ। ਫੇਰ ਕਹਿੰਦੇ ਆਪਣੇ ਅੰਦਰੋਂ ਹਉਮੈ ਖਤਮ ਹੋ ਜਾਂਦੀ ਆ। ਫਿਰ ਜਿੱਧਰ ਵੀ ਦੇਖਦੇ ਆ, ਉਹ ਪਰਮੇਸ਼ਰ ਦੀ ਜੋਤ ਦਿਸਦੀ ਆ। ਇਸੇ ਕਰਕੇ ਹੈ ਕਿ ਜਿਹੜਾ ਇਹ ਮੈਂ ਤੋਂ ਤੂੰ ਤੱਕ ਦਾ ਸਫ਼ਰ ਆ, ਬੜਾ ਔਖਾ ਰਸਤਾ, ਬੜਾ ਵਿਕਾਰਾਂ ਨਾਲ ਭਰਿਆ, ਬੜਾ ਹਉਮੈ ਨਾਲ ਭਰਿਆ। ਸਾਥੀ ਕਿਹੜਾ ਮਿਲੇ? ਪਰਮੇਸ਼ਰ ਦਾ ਨਾਮ। ਉਹ ਮਿਲ ਜਾਏ ਤਾਂ ਇਹ ਰਸਤਾ ਮੈਂ ਤੋਂ ਤੂੰ ਤੱਕ ਦਾ ਬੜਾ ਸਾਫ਼ ਹੋ ਜਾਂਦਾ, ਬੜਾ ਸੁਖਾਲਾ ਹੋ ਜਾਂਦਾ। ਜੀਵ ਵਿੱਚੋਂ ਮੈਂ ਮੇਰੀ ਨਿਕਲ ਜਾਂਦੀ ਆ, ਉਹਨੂੰ ਸਾਰੇ ਪਾਸੇ ਤੂੰ ਹੀ ਤੂੰ ਨਜ਼ਰ ਆਉਂਦਾ। ਸਭ ਕੁਝ ਕਰਨ ਵਾਲੇ ਤੂੰ ਹੀ ਤੂੰ ਹੈ। ਮੇਰਾ ਮੁਝ ਮੇਂ ਕੁਛ ਨਹੀਂ, ਕੁਛ ਵੀ ਨਹੀਂ ਹੈ ਮੇਰੇ 'ਚ। ਅੱਜ ਜਦੋਂ ਇਸ ਆਡੀਓ ਨੂੰ ਬਣਾਉਣ ਬਾਰੇ ਸੋਚ ਰਹੀ ਸੀ, ਉਦੋਂ ਇਹ ਖਬਰ ਨਹੀਂ ਸੀ ਮਿਲੀ। ਇੱਕ ਬਹੁਤ ਹੀ ਰਿਸ਼ਤੇ ਦੇ ਵਿੱਚ ਕਹਿ ਲਓ ਆਪਣੇ ਕਿਸ ਤਰ੍ਹਾਂ ਕਹਿੰਦੇ ਨੇ ਕਿ ਜਾਣਕਾਰਾਂ ਵਿੱਚੋਂ ਕਹਿ ਦਿਓ, ਇੱਕ ਵੀਰ ਜੀ ਦੇ ਜਾਣ ਦਾ ਹੁਣੇ-ਹੁਣੇ ਪਤਾ ਲੱਗਿਆ। ਜਦੋਂ ਪਹਿਲਾਂ ਸੋਚ ਰਹੀ ਸੀ ਕਿ ਆਡੀਓ ਬਣਾਉਣੀ ਆ, ਤੇ ਫਿਰ ਉਹਦੇ ਦੌਰਾਨ ਇਹ ਖਬਰ ਹੁਣੀ ਆਈ। 54-55 ਸਾਲ ਦੀ ਉਮਰ ਸੀ, ਤਾਂ ਮਨ ਵਿੱਚ ਬੜਾ ਸੋਚ ਕੇ ਆਇਆ ਕਿ ਕੀ ਹੈ ਇਨਸਾਨ, ਮੈਂ ਮੈਂ ਕਰਦਾ ਫਿਰਦਾ ਹੈ। ਕਾਫੀ ਚੰਗੇ ਸੁਭਾਅ ਦੇ ਸੀ ਵੀਰ ਜੀ, ਹਰ ਇੱਕ ਕਿਸੇ ਦੇ ਕੰਮ ਆਉਣ ਵਾਲੇ ਸੀ। ਚਲੋ ਜਾਣਾ ਤੇ ਅਸੀਂ ਸਭ ਨੇ ਹੈ, ਪਰ ਜਦੋਂ ਵੀ ਕੋਈ ਇਸ ਤਰ੍ਹਾਂ ਹੁੰਦਾ ਹੈ ਸਾਡੇ ਮਨ ਨੂੰ ਦੁੱਖ ਤੇ ਲੱਗਦਾ ਹੈ ਨਾ। ਪਰ ਅਸੀਂ ਮਤਲਬ ਜੀਵ ਇਸ ਤਰ੍ਹਾਂ ਦੇ ਹਾਂ ਕਿ ਫਿਰ ਭੁੱਲ ਜਾਂਦੇ ਹਾਂ ਕਿ ਉਹ ਪਰਮੇਸ਼ਰ ਹੀ ਸਭ ਕੁਝ ਕਰਨ ਵਾਲਾ। ਅਸੀਂ ਮੈਂ ਤੇ ਟਿਕ ਜਾਂਦੇ ਹਾਂ, ਤੂੰ ਨੂੰ ਭੁੱਲ ਜਾਂਦੇ ਹਾਂ। ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਹੇ ਪਰਮੇਸ਼ਰ ਜੀ, ਸਭ ਕੁਝ ਤੂੰ ਕਰਨ ਦੇ ਸਮਰੱਥ ਹਾਂ। ਮੇਰੇ ਵਿੱਚ ਕੁਝ ਵੀ ਮੇਰਾ ਨਹੀਂ, ਸਭ ਕੁਝ ਤੇਰਾ, ਸਭ ਕੁਝ ਤੇਰਾ। ਅਸੀਂ ਇਹ ਸੋਚ ਕੇ ਸਾਰਿਆਂ ਦੇ ਨਾਲ ਪ੍ਰੇਮ ਪਿਆਰ ਦਾ ਵਿਵਹਾਰ ਕਰੀਏ, ਸਾਰਿਆਂ ਦਾ ਚੰਗਾ ਸੋਚੀਏ, ਸਰਬੱਤ ਦਾ ਭਲਾ ਮੰਗੀਏ। ਅਸੀਂ ਆਪਣੇ ਔਗਣ ਚਿਤਾਰੀਏ, ਨਾ ਕਿ ਦੂਜੇ ਦੇ, ਤਾਂ ਕਿ ਅਸੀਂ ਆਪਣੇ ਔਗਣ ਦੂਰ ਕਰ ਸਕੀਏ। ਦੂਜਿਆਂ ਨੂੰ ਖਿਮਾ ਕਰਨਾ ਅਸੀਂ ਚੰਗਾ ਸਮਝੀਏ। ਇਹਦੇ ਵਿੱਚ ਕੋਈ ਇਹ ਨਾ ਸੋਚੀਏ ਕਿ ਸਾਡਾ ਕੋਈ ਘਾਟਾ ਪੈ ਰਿਹਾ, ਇਹਦੇ ਵਿੱਚ ਵਾਧਾ ਹੀ ਵਾਧਾ। ਸਭ ਨਾਲ ਪ੍ਰੇਮ ਪਿਆਰ, ਉਹਦਾ ਨਾਮ ਜਪੀਏ, ਸਭ ਦੇ ਕੰਮ ਆਈਏ, ਸਭ ਨਾਲ ਖੁਸ਼ ਰਹੀਏ, ਕਿਸੇ ਦਾ ਬੁਰਾ ਨਾ ਕਰੀਏ। ਬਸ ਜ਼ਿੰਦਗੀ ਸੁਖਾਲੀ ਆਪਣੀ ਵੀ ਹੋ ਜਾਏ, ਦੂਜਿਆਂ ਦੀ ਵੀ ਹੋ ਜਾਏ, ਸਾਡਾ ਲੋਕ ਵੀ ਸੁਹੇਲਾ ਹੋ ਜਾਏ, ਸਾਡਾ ਪਰਲੋਕ ਵੀ ਸੁਹੇਲਾ ਹੋ ਜਾਏ। ਉਹਦੇ ਨਾਮ ਨਾਲ ਜੁੜੀਏ, ਨਾਮ ਨਾਲ ਜੁੜਨ ਦੇ ਨਾਲ ਸਾਡੇ ਵਿੱਚ ਉਹਦੇ ਗੁਣ ਆਉਂਦੇ ਨੇ। ਗੁਣ ਕਹਿ ਗੁਣੀ ਸਮਾਵਣਿਆ। ਉਹਦੇ ਅੱਗੇ ਅਰਜ਼ੋਈ ਕਰੀਏ, ਅਰਦਾਸ ਕਰੀਏ ਕਿ ਹੇ ਪਰਮੇਸ਼ਰ ਜੀ, ਤੂੰ ਹੀ ਆਪਣੇ ਨਾਮ ਦੀ ਦਾਤ ਦੇ, ਨਾਮ ਨੂੰ ਜਪਣ ਦੀ ਸਮਰੱਥਾ ਦੇ, ਸਾਡਾ ਇਹ ਜੀਵਨ ਸਫਲ ਹੋ ਜਾਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।